ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਰਾਸ਼ਟਰਪਤੀ ਟਰੰਪ ਮੁਰਦਾਬਾਦ!
ਨਿਯਮੀਆਂ BKU Lakhowal, general ਸਕੱਤਰ ਜ਼ਿਲ੍ਹਾ ਮੋਹਾਲੀ। ਅਸੀਂ ਅੱਜ ਜਿਹੜਾ ਟਰੰਪ ਸਰਕਾਰ ਨੇ 26% ਟੈਰਿਫ ਵਧਾਇਆ, ਉਹਦੇ ਕਰਕੇ ਪੁਤਲੇ ਫੂਕੇ ਰਾਸ਼ਟਰਪਤੀ ਦਾ। ਹੋਰ ਜਗ੍ਹਾ ਤਾਂ SKM ਦੀ ਕਾਲ ਤੀ ਵੀ ਮੋਦੀ ਦਾ ਵੀ ਫੂਕੋ ਗੈਲ, ਪਰ ਅਸੀਂ ਉਰੇ ਰਾਸ਼ਟਰਪਤੀ ਟਰੰਪ ਦਾ ਹੀ ਪੁਤਲਾ ਫੂਕਿਆ, ਤਾਂ ਜੋ ਸਰਕਾਰ ਨੂੰ ਵੀ ਪਤਾ ਲੱਗ ਸਕੇ ਵੀ ਕਿਸਾਨੀ ਵਿਰੋਧ ਵਿੱਚ ਹੈ। ਹੌਲੀ ਹੌਲੀ ਜਿਹੜੇ ਕਾਨੂੰਨ ਅਸੀਂ ਰੱਦ ਕਰਾ ਕੇ ਆਏ ਤੇ, ਮੋਦੀ ਸਰਕਾਰ ਓਹਲੇ ਚੋਰੀ ਮਤਲਬ ਕਿਸੇ ਨਾ ਕਿਸੇ ਰਸਤੇ ਤੱਕ ਲਾਗੂ ਕਰਨ ਲੱਗਿਆ ਵਾ, ਕਿਸਾਨੀ ਨੂੰ ਬਰਬਾਦ ਕਰਨੇ ਦੇ ਰਾਹ ਤੁਰਿਆ ਵਾ। ਅਸੀਂ ਇਕਜੁੱਟਤਾ ਦਿਖਾਉਂਦੇ ਵੇ ਸਾਰੇ ਹੀ ਕਿਸਾਨ ਵੀ ਜੇ ਮੋਦੀ ਨੇ ਆਹ ਕੰਮ ਕਰਤਾ, ਬਿਲਕੁਲ ਬਰਬਾਦ ਹੋ ਜੂਗੇ, ਕਿਸਾਨੀ ਵੀ ਬਰਬਾਦ ਹੋ ਜੂਗੀ, ਜਵਾਨੀ ਵੀ ਬਰਬਾਦ ਹੋ ਜੂਗੀ। ਪਹਿਲਾਂ ਹੀ ਨਸ਼ਿਆਂ ਦੇ ਰਾਹ ਤੁਰੀ ਵੀ ਹੈ। ਕਹੀ ਜਾਂਦੇ ਵੀ ਚਿੱਟਾ ਖਤਮ ਕਰਤਾ, ਪਰ ਚਿੱਟਾ ਤਾਂ ਇਹਨਾਂ ਦੇ ਥਰੂ ਵੱਧ ਵਿਕਦਾ। ਸਰਕਾਰ ਆਪ ਵੇਚਦੀ ਹੈ, ਕੋਈ ਇਹੋ ਜਿਹੀ ਗੱਲ ਨਹੀਂ ਹੈ ਵੀ ਸਰਕਾਰਾਂ ਨਹੀਂ ਵੇਚਦੀਆਂ, ਸਰਕਾਰਾਂ ਹੀ ਚਿੱਟਾ ਵੇਚ ਰਹੀਆਂ, ਇਹੀ ਵਿਕਾਉਂਦੀਆਂ ਨਹੀਂ, ਇੱਕ ਦਿਨ ਮਾ ਖਤਮ ਹੋ ਜਾਵੇ, ਕੋਈ ਚੱਕਰ ਨਹੀਂ ਹੈ। ਕਿਸਾਨੀ ਜਿਸ ਤਰ੍ਹਾਂ ਕਿਸਾਨੀ ਨੂੰ ਬਰਬਾਦ ਕਰਨੇ ਮਾ, ਉਸ ਤਰ੍ਹਾਂ ਹੀ ਜਵਾਨੀ, ਸਾਰੇ ਹੀ ਕਿਸਾਨ, ਖੇਤ ਮਜ਼ਦੂਰ ਸਭ ਬਰਬਾਦ ਹੋ ਜੂਗੇ।
ਜਦੋਂ ਅਮਰੀਕਾ ਦੇ ਵਿੱਚ ਉਹ ਜਹਾਜ਼ ਭਰ ਭਰ ਕੇ ਪੰਜਾਬੀਆਂ ਦੇ ਇੱਥੇ ਸਾਰੇ ਦੇਸ਼ ਦੇ ਵਾਪਸ ਆ ਰਹੇ ਤੇ, ਉਸ ਟਾਈਮ ਸਾਰੇ ਬੰਦੇ ਕਿਉਂ ਚੁੱਪ ਸੀਗੇ? ਅੱਜ ਕਿਉਂ ਬੋਲਣਾ ਪੈ ਗਿਆ?
ਆ ਤਾਂ ਹੌਲੀ ਹੌਲੀ ਜਦ ਇੱਕ ਬੰਦੇ ਨੂੰ ਛੇੜੀਓ ਜਾਂਦੇ, ਛੇੜੀਓ ਜਾਂਦੇ, ਜਦ ਆਪਾਂ ਡੂਮਣੇ ਦਾ ਡਲਾ ਮਾਰਦੇ ਹਾਂ, ਹੌਲੀ ਹੌਲੀ ਛੇੜਦੇ ਹਾਂ, ਜਦ ਛੇੜਨਾ ਹੀ ਜ਼ਿਆਦਾ ਤੰਗ ਕਰਨ ਲੱਗਿਆ, ਹੁਣ ਸਾਨੂੰ ਪਤਾ ਵੀ ਸਿਰ ਪਰ ਨੂੰ ਪਾਣੀ ਲੱਗ ਗਿਆ ਤਾਂ ਉੱਠੇ ਆ।
ਇਹ ਜਿਹੜੇ ਮੋਦੀ ਨੇ ਟੈਰਿਫ ਵਧਾਏ ਆ, ਜਿਹੜੇ ਮੋਦੀ ਨੇ ਟੈਰਿਫ ਵਧਾਏ ਆ, ਇਹਦੇ ਨਾਲ ਕਿਆ ਫਰਕ ਪੈਣਾ ਹੈ ਕਿਸਾਨਾਂ ਦੇ?
ਨਹੀਂ, ਕਿਸੇ ਵੀ ਚੀਜ਼ ਪਰ ਹੁਣ GST ਲੱਗੀ ਸੀ, ਉਹਦੇ ਨਾਲ ਕਿਆ ਫਰਕ ਤਾਂ ਪਿਆ ਹੀ ਹੈ, ਅਸਰ ਤਾਂ ਪੈਂਦਾ ਹੀ ਹੈ। ਜਦ ਟੈਕਸ ਵੱਧ ਗਏ, ਟੈਰਿਫ ਵੱਧ ਗਿਆ, ਉਹਦੇ ਨਾਲ ਫਰਕ ਤਾਂ ਪੈਣਾ ਹੀ ਹੈ। ਕਿਸਾਨੀ ਆਪਣਾ, ਬਾਕੀ ਆਪਣਾ ਮਾਲ ਉੱਥੇ ਕਿੱਥੇ ਵਿਕ ਜੂਗਾ? ਪਹਿਲਾਂ ਹੀ ਧੱਕੇ ਤੇ ਵਿਕਦਾ ਆਪਣਾ ਮਾਲ ਤਾਂ, ਜਦ ਇੰਨਾ ਟੈਕਸ ਲੱਗ ਕੇ ਜਾਊਗਾ, ਬਿਲਕੁਲ ਹੀ ਨਹੀਂ ਵਿਕਣਾ, ਆਪਾਂ ਨੇ ਤਾਂ ਬਰਬਾਦ ਹੋ ਜਾਣਾ।
ਤੁਸੀਂ ਕਿਆ ਕਹਿੰਦੇ ਵੀ ਜਿਹੜਾ ਇੰਡੀਆ ਸਾਡਾ ਸਰਕਾਰ ਇਹ ਮੋਦੀ ਉਹਨਾਂ ਨੂੰ ਸਮਝੌਤੇ ਕਰੋ, ਰੱਦ ਕਰਿਆ ਜਾਵੇ?
ਮੋਦੀ ਸਰਕਾਰ ਰੱਦ ਕਰੇ ਸਮਝੌਤਾ। ਇਹ ਤਾਂ ਅਸੀਂ ਤਾਂ ਕਿਸਾਨੀ ਆਹੀ ਕਹਿੰਦੀ ਹੈ ਵੀ ਜਿਹੜੇ ਤਿੰਨ ਕਾਨੂੰਨ ਉੱਥੇ ਮੰਨ ਕੇ ਆਏ ਆ ਦਿੱਲੀ ਵੀ ਅਸੀਂ ਰੱਦ ਕਰਦੇ ਹਾਂ, ਉਸ ਤਰ੍ਹਾਂ ਹੀ ਰੱਦ ਕਰ ਦੇਵੇ। ਹੌਲੀ ਹੌਲੀ ਓਹਲੇ ਚੋਰੀਆਂ ਜਿਹੜੀਆਂ, ਓਹਲੇ ਚੋਰੀ ਮੋਰੀਆਂ, ਉਹਨਾਂ ਤੱਕ ਨਾ ਲਾਗੂ ਕਰੇ। ਅਸੀਂ ਤਾਂ ਆਹੀ ਕਹਿੰਦੇ ਹਾਂ ਵੀ ਜੇ ਮੋਦੀ ਸਰਕਾਰ ਨੇ ਰਾਜ ਕਰਨਾ ਉਰੇ ਤਾਂ ਆਪਣੀਆਂ ਗਲਤ ਨੀਤੀਆਂ ਛੱਡ ਦੇਵੇ, ਆਹੀ ਸਲਾਹ ਦਿੰਦੇ ਹਾਂ।
ਠੀਕ ਹੈ ਜੀ।